ਜੀ ਸਿੰਘ ਸਾਹਿਬ, ਕੀ ਨਾਮ ਜੀ?
ਮੇਰਾ ਨਾਮ ਹਰਦੀਪ ਸਿੰਘ ਨਾਗਰਾ ਅਤੇ ਮੈਨੂੰ ਪਿੰਡ ਦੇ ਵਿੱਚ ਦੀਪਾ ਸੱਦਦੇ ਆ ਅਤੇ ਲੰਬੜਾ ਦੇ ਘਰੋਂ ਬਿਲੋਂਗ ਕਰਦਾ, ਪਿੰਡ JABBOWAL. ਦੇਖੋ ਜੀ, ਅੱਜ ਪੂਰੇ ਨਗਰ ਨੂੰ ਇੱਕ ਵਿਛੋੜੇ ਦਾ ਦੁੱਖ ਸਹਿਣਾ ਪੈ ਰਿਹਾ ਆ। ਸਾਡੇ ਗਿਆਨੀ ਭਾਈ ਸਾਹਿਬ ਭਾਈ ਰਘਵੀਰ ਸਿੰਘ ਜੀ ਨਾਗਰਾ, ਜੋ ਕਿ ਜਦ ਹੀ ਅਸੀਂ ਸੁਰਤ ਸੰਭਾਲੀ ਆ, ਉਹ ਤੋਂ ਹੀ ਗੁਰੂ ਘਰ ਵਿਖੇ ਸੇਵਾ ਕਰਦੇ ਆ ਰਹੇ ਆ। ਤੋ ਪਹਿਲਾਂ ਵੈਸੇ ਪ੍ਰੀਤਮ ਸਿੰਘ ਜੀ ਹੁਣੀ, ਉਹਨਾਂ ਦੇ ਲੜਕੇ, ਉਹਨਾਂ ਦੀ ਪਰਿਵਾਰ ਸਾਰੇ ਗੁਰੂ ਘਰ ਦੀ ਸੇਵਾ ਕਰਦੇ ਸੀਗੇ, ਪਰ ਭਾਈ ਰਘਵੀਰ ਸਿੰਘ ਜੀ ਹੁਣੀ ਉਹਨਾਂ ਦੇ ਨਾਲ ਮੂਹਰੇ ਹੋ ਕੇ ਸੇਵਾ ਕਰਦੇ ਸੀਗੇ, ਨੌਜਵਾਨਾਂ ਨੂੰ ਨਾਲ ਲੈ ਕੇ ਜੋ ਵੀ ਕਾਰ ਸੇਵਾ ਕਰਨੀ ਹੁੰਦੀ ਸੀਗੀ ਅਤੇ ਸਾਰੀ ਕਾਰ ਸੇਵਾ ਭਾਈ ਸਾਹਿਬ ਭਾਈ ਰਘਵੀਰ ਸਿੰਘ ਅਤੇ ਜੋਗਾ ਸਿੰਘ ਜੀ ਹੁਣੀ ਇਨੀ ਮੂਹਰੇ ਹੋ ਕੇ ਸੇਵਾ ਕਰਨੀ ਅਤੇ ਸਾਰੇ ਨੌਜਵਾਨ ਇਹਨਾਂ ਦੇ ਮਗਰ ਲੱਗ ਜਾਂਦੇ ਸੀਗੇ। ਫਿਰ ਉੱਨੀ ਸੌ ਪਚਾਨਵੇਂ ਦੇ ਵਿੱਚ ਪ੍ਰੀਤਮ ਸਿੰਘ ਉਹਨਾਂ ਦਾ ਪਰਿਵਾਰ ਵਿਦੇਸ਼ ਦੇ ਵਿੱਚ ਵਸ ਜਾਂਦਾ ਆ, ਸੋ ਉਹ ਦਾਸ ਨੂੰ ਗੁਰੂ ਘਰ ਦੀ ਸੇਵਾ ਸੌਂਪ ਜਾਂਦੇ ਆ। ਸੋ ਦਾਸ ਨੇ ਮੇਰੇ ਡੈਡੀ ਜੀ ਕੈਪਟਨ ਸਰਦਾਰ ਸੋਹਣ ਸਿੰਘ ਨਾਗਰਾ ਹੁਣੀ, ਅਸੀਂ ਦੋਨਾਂ ਨੇ ਗੁਰੂ ਘਰ ਵਿਖੇ ਕਾਫੀ ਸਮਾਂ ਸੇਵਾ ਕੀਤੀ ਆ। ਸੋ ਸਾਡਾ ਵੀ ਵਿਦੇਸ਼ ਦਾ ਬਣ ਗਿਆ ਸੀਗਾ ਪ੍ਰੋਗਰਾਮ। ਸੋ ਉਸ ਤੋਂ ਬਾਅਦ ਉੱਨੀ ਸੌ ਨੜਿਨਵੇਂ ਤੋਂ ਲਗਾਤਾਰ ਹੁਣ ਤਾਈਂ ਭਾਈ ਸਾਹਿਬ ਭਾਈ ਰਘਵੀਰ ਸਿੰਘ ਜੀ ਹੁਣੀ ਗੁਰੂ ਘਰ ਦੀ ਸੇਵਾ ਤਨ ਮਨ ਅਤੇ ਧਨ ਨਾਲ ਕੀਤੀ ਆ। ਸੋ ਨਗਰ ਨਿਵਾਸੀਆਂ ਨੂੰ, ਸਾਨੂੰ, ਰਿਸ਼ਤੇਦਾਰਾਂ ਨੂੰ ਇਸ ਦਾ ਬਹੁਤ ਵਿਛੋੜਾ ਆ। ਸੋ ਜੋ ਇਹ ਵਿਛੋੜਾ ਜਾਣੀ ਪੂਰਾ ਕਰਨਾ ਬਹੁਤ ਔਖਾ ਆ, ਜਿਹੜਾ ਖਾਲੀ ਹੋ ਗਈ ਜਗ੍ਹਾ ਇਹ ਭਰਨੀ ਬਹੁਤ ਔਖੀ ਆ। ਸੋ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਸੋ ਗੁਰੂ ਘਰ ਵਿਖੇ ਸੇਵਾ ਕਰਦੇ ਰਹੇ ਆ। ਸੋ ਮੈਂ ਇੱਥੇ ਸੰਗਤਾਂ ਨੂੰ ਅਤੇ ਰਿਸ਼ਤੇਦਾਰਾਂ ਨੂੰ ਬੇਨਤੀ ਕਰੂੰਗਾ ਕਿ ਉਹ ਗੁਰੂ ਘਰ ਦੇ ਵਜ਼ੀਰ ਸੀਗੇ, ਸਿਮਰਨ ਵੱਧ ਤੋਂ ਵੱਧ ਕਰੋ ਅਤੇ ਗੁਰੂ ਘਰ ਨਾਲ ਜੁੜੋ, ਬਾਣੀ ਨਾਲ ਜੁੜੋ ਅਤੇ ਜੋ ਆਇਆ ਸੋ ਚੱਲਸੀ, ਸਭ ਕੋ ਆਈ ਬਾਰੀ ਹੈ। ਸੋ ਜਾਣਾ ਸਾਰਿਆਂ ਨੇ ਹੀ ਆ। ਸੋ ਬਹੁਤਾ ਰੋਣ ਦਾ ਜਾਂ ਉਹ ਕੰਮ ਨਹੀਂ ਕਰਨਾ ਚਾਹੀਦਾ। ਸੋ ਇੰਨੀ ਬੇਨਤੀ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਰਦਾਰ ਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਕਰਨੈਲ ਸਿੰਘ ਨਾਗਰਾ ਜੀ।
ਜੀ।
ਤੇ ਹੈ ਜੀ ਵੀ ਜਿਹੜਾ ਸਾਡੇ ਰਘਵੀਰ ਸਿੰਘ ਸੀਗਾ, ਪੱਚੀ ਸਾਲ ਹੋ ਗਏ ਇਹਨੂੰ ਮੁਫਤ ਸੇਵਾ ਕਰਦੇ ਨੂੰ।
ਜੀ। ਜੀ।
ਇਹੋ ਨੜਿਨਵੇਂ 'ਚ ਲੱਗਾ ਸੀਗਾ।
ਜੀ।
ਸੋਹਣ ਸਿੰਘ ਦਾ ਪਹਿਲਾਂ ਪਰਿਵਾਰ ਕਰਦਾ ਸੀਗਾ ਇੱਥੇ।
ਜੀ।
ਸੋਹਣ ਸਿੰਘ ਆਪ ਫੇਰ ਉਹ ਚਲ ਗਿਆ ਬਾਹਰ, ਉਹ ਤੇ ਬਾਅਦ ਹੀ ਲੱਗੇ ਆ ਜੀ।
ਜੀ।
ਬੜੀ ਨਿਸ਼ਕਾਮ ਸੇਵਾ ਕੀਤੀ ਆ।
ਜੀ।
ਜਿੱਥੇ ਵੀ ਬੜੇ ਅਦਬ ਅਦਾਬ ਨਾਲ ਸਾਰਾ ਪਾਠ ਕਰਨਾ। ਬਾਕੀ ਬਾਕੀ ਗੁਰਦੁਆਰੇ ਤਿੰਨ ਸਾਹਿਬ ਕਹਿੰਦੇ ਸੀ ਵੀ ਇੱਕ ਇੱਕ ਜਣਾ ਪਾਠ ਕਰਕੇ ਸਾਰਾ ਇਹੀ ਕਰਦਾ ਰਿਹਾ।
ਜੀ।
ਫੇਰ ਨਿਸ਼ਕਾਮ ਸੇਵਾ, ਕੋਈ ਲੈਣਾ ਨਹੀਂ ਦੇਣਾ ਨਹੀਂ, ਕਿਸੇ ਦੇ ਜਾਣਾ ਬੜੇ ਇੱਜ਼ਤ ਮਾਣ ਨਾਲ ਜਾਣਾ। ਇੰਨਾ ਸਾਨੂੰ ਇੱਥੇ ਭਰੋਸਾ ਤਾ, ਕੋਈ ਅੰਤ ਨਹੀਂ। ਅਸੀਂ ਤਾਂ ਇਹ ਸੋਚਦੇ ਹਾਂ ਕਿ ਗਾਹਾਂ ਲਈ ਸਾਡੇ ਗੁਰੂ ਘਰ ਦਾ ਕਿਆ ਹੋਊਗਾ, ਕੌਣ ਪਾਠੀ ਰੱਖਾਂਗੇ ਅਸੀਂ।
ਜੀ।
ਅਸੀਂ ਤਾਂ ਇਹ ਕਹਿੰਦੇ ਹਾਂ ਜੀ, ਪਰਮਾਤਮਾ ਇਹਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ, ਪਿੱਛੇ ਆਪਣਾ ਪਰਿਵਾਰ ਨੂੰ ਵਰਤਣ ਦਾ ਬਲ ਬਖਸ਼ੇ ਭਾਈ।
ਜੀ। ਜੀ। ਇਹ ਵੀਰ ਜੀ, ਕੀ ਨਾਮ ਜੀ ਆਪਣਾ?
ਮੇਰਾ ਨਾਂ ਰਿਸ਼ਪਾਲ ਸਿੰਘ ਹੈ ਜੀ।
ਜੀ।
ਅੱਜ ਸਾਡੇ ਗੁਰਦੁਆਰਾ ਸਿੰਘ ਸਭਾ ਪਿੰਡ JABBOWAL ਦੀ ਜੋ ਮੁੱਖ ਸੇਵਾਦਾਰ ਸੀ, ਹੈੱਡ ਗ੍ਰੰਥੀ ਗਿਆਨੀ ਰਘਵੀਰ ਸਿੰਘ ਜੀ, ਜਿਨ੍ਹਾਂ ਨੇ ਲਗਭਗ ਪੈਂਤੀ ਤੋਂ ਪੈਂਤੀ ਸਾਲ ਗੁਰੂ ਘਰ ਦੀ ਸੇਵਾ, ਨਿਸ਼ਕਾਮ ਸੇਵਾ ਕੀਤੀ ਹੈ, ਉਹ ਦੋ ਦਿਨ ਕੁਛ ਦਿਨ ਪਹਿਲਾਂ ਆਪਣੇ ਸਵਾਸਾਂ ਦੀ ਪੂੰਜੀ ਭੋਗਦੇ ਹੋਏ ਪਰਮਾਤਮਾ ਦੇ ਚਰਨਾਂ 'ਚ ਜਾ ਬਿਰਾਜੇ ਸਨ। ਅੱਜ ਉਹਨਾਂ ਦੀ ਸੰਸਕਾਰ ਕੀਤੇ ਗਏ ਆ ਤੇ ਸ਼ਨੀਵਾਰ ਦਿਨ ਚੌਦਾਂ ਤਰੀਕ ਨੂੰ ਉਹਨਾਂ ਦੀ ਅੰਤਿਮ ਅਰਦਾਸ ਆ। ਸੋ ਮੇਰੀ ਸਾਰਿਆਂ ਨੂੰ ਬੇਨਤੀ ਆ ਵੀ ਉਹਨਾਂ ਦੀ ਅੰਤਿਮ ਅਰਦਾਸ ਜ਼ਰੂਰ ਹਾਜ਼ਰ ਹੋਣਾ। ਔਰ ਗਿਆਨੀ ਜੀ ਦੇ ਜਾਣ ਨਾਲ ਸਾਡੇ ਨਗਰ ਨੂੰ ਇੱਕ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਉਹ ਹਰ ਇੱਕ ਦੇ ਦੁੱਖ ਸੁੱਖ ਵਿੱਚ ਖੜ੍ਹਦੇ ਸਨ। ਗੁਰੂ ਘਰ ਦੀ ਸੇਵਾ ਜੋ ਕੋਈ ਵੀ ਉਹਨਾਂ ਨੂੰ ਕੋਈ ਕੰਮ ਹੋਵੇ, ਉਹ ਤੋਂ ਕਦੇ ਵੀ ਖੁੰਝਦੇ ਨਹੀਂ ਸਨ। ਉਹਨਾਂ ਦੇ ਜਾਣ ਨਾਲ ਸਾਡੇ ਨਗਰ ਨੂੰ, ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੱਕ ਕਹਿ ਸਕਦੇ ਹਾਂ ਕਾਫੀ ਘਾਟਾ ਪਿਆ ਅਤੇ ਪਰਮਾਤਮਾ ਅੱਗੇ ਅਰਦਾਸ ਹੈ ਕਿ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ।
ਇਹ ਵੀਰ ਜੀ, ਕੀ ਨਾਮ ਹੈ?
ਮੇਰਾ ਨਾਮ ਬਲਜੀਤ ਸਿੰਘ।
ਜੀ।
ਅੱਜ ਸਾਡੇ ਪੂਜਨੀਕ ਚਾਚਾ ਰਘਵੀਰ ਸਿੰਘ, ਜੋ ਕਿ ਵੱਡਾ ਗੁਰਦੁਆਰਾ ਸਾਹਿਬ ਤੋਂ ਹੈੱਡ ਗ੍ਰੰਥੀ ਰਹੇ ਅਤੇ ਉਹ ਕੁਝ ਦਿਨ ਪਹਿਲਾਂ ਆਪਣੇ ਸਵਾਸਾਂ ਦੀ ਪੂੰਜੀ ਭੋਗਦੇ ਹੋਏ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਆ, ਜਿਹੜਾ ਕਿ ਸਾਡੇ ਪਿੰਡ ਨੂੰ ਕਦੇ ਵੀ ਪੂਰਾ ਨਾ ਹੋਣ ਵਾਲਾ ਘਾਟਾ ਪਾ ਕੇ ਇਸ ਦੁਨੀਆ ਤੋਂ ਚਲੇ ਗਏ। ਅਤੇ ਮੈਂ ਇਹੀ ਅਰਦਾਸ ਕਰਦਾ ਕਿ ਰੱਬ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਬਖਸ਼ਣ ਅਤੇ ਚੌਦਾਂ ਤਰੀਕ ਦਿਨ ਸ਼ਨੀਵਾਰ ਨੂੰ ਉਹਨਾਂ ਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕਰਨ।
ਕੀ ਨਾਮ ਵੀਰ ਜੀ?
ਗੁਰਪ੍ਰੀਤ ਸਿੰਘ JABBOWAL.
ਜੀ।
ਅੱਜ ਅਸੀਂ ਸ਼ਮਸ਼ਾਨ ਘਾਟ JABBOWAL ਵਿੱਚ ਪਹੁੰਚੇ ਹਾਂ।
ਜੀ।
ਸਾਡੇ ਪਿੰਡ ਤੋਂ ਬਹੁਤ ਹੀ ਉੱਘੀ ਸ਼ਖਸੀਅਤ, ਧਾਰਮਿਕ ਹਸਤੀ ਸਰਦਾਰ ਗੁਰਵੀ ਰਘਬੀਰ ਸਿੰਘ ਜੀ, ਗਿਆਨੀ ਸਿੰਘ ਸਾਹਿਬ ਬੜਾ ਗੁਰਦੁਆਰਾ ਸਾਹਿਬ ਤੋਂ ਸ਼ਮਸ਼ਾਨ ਘਾਟ ਪਿੰਡ JABBOWAL ਵਿੱਚ ਪਹੁੰਚੇ ਹਾਂ।
ਜੀ।
ਗਿਆਨੀ ਰਘਬੀਰ ਸਿੰਘ ਜੀ ਦੇ ਅੰਤਿਮ ਸੰਸਕਾਰ ਵਿੱਚ ਸ਼ਾਮਲ ਹੋਏ ਹਾਂ। ਗਿਆਨੀ ਰਘਬੀਰ ਸਿੰਘ ਜੀ ਦਾ ਜੋ ਘਾਟਾ ਉਹਨਾਂ ਦੇ ਪਰਿਵਾਰ ਨੂੰ ਪਿਆ, ਸਾਡੇ ਪਿੰਡ ਨੂੰ ਵੀ ਪਿਆ। ਗਿਆਨੀ ਰਘਬੀਰ ਸਿੰਘ ਜੀ ਨੇ ਪਿੰਡ ਦੀ ਬਹੁਤ ਸੇਵਾ ਕੀਤੀ, ਗੁਰੂ ਘਰ ਦੀ ਬਹੁਤ ਨਿਸ਼ਕਾਮ ਸੇਵਾ ਕੀਤੀ। ਵਾਹਿਗੁਰੂ ਜੀ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਸਥਾਨ ਬਖਸ਼ੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਅਹ ਪਿਆਰੇ ਸਾਥੀਓ, ਪਿੰਡ JABBOWAL ਦੇ ਭਾਈ ਰਘਵੀਰ ਸਿੰਘ ਜੀ ਗੁਰੂ ਘਰ ਦੇ ਵਜ਼ੀਰ ਸੰਸਾਰ ਦੀ ਯਾਤਰਾ ਨੂੰ ਪੂਰੀ ਕਰਦੇ ਹੋਏ ਸੰਸਾਰ ਨੂੰ ਅਲਵਿਦਾ ਕਹਿ ਗਏ ਹਨ। ਭਾਈ ਰਘਵੀਰ ਸਿੰਘ ਜੀ, ਜਿਨ੍ਹਾਂ ਨੇ JABBOWAL ਦੇ ਗੁਰਦੁਆਰਾ ਸਿੰਘ ਸਭਾ ਦੀ ਪੈਂਤੀ ਸਾਲ ਦੇ ਕਰੀਬ ਸੇਵਾ ਕੀਤੀ, ਸੰਸਾਰ ਦੀ ਯਾਤਰਾ ਪੂਰੀ ਕਰਦੇ ਹੋਏ ਪਿੰਡ JABBOWAL ਦੀਆਂ ਸੰਗਤਾਂ ਤੋਂ ਵਿਦਾਇਗੀ ਲੈ ਰਹੇ ਹਨ। ਪਿੰਡ JABBOWAL ਦੇ ਭਾਈ ਰਘਵੀਰ ਸਿੰਘ ਜੀ ਸੰਸਾਰ ਦੀ ਯਾਤਰਾ ਨੂੰ ਪੂਰੀ ਕਰਦੇ ਹੋਏ ਅਲਵਿਦਾ ਕਹਿ ਗਏ ਨੇ ਪਿੰਡ JABBOWAL ਨੂੰ, ਜਿਨ੍ਹਾਂ ਨੇ ਗੁਰਦੁਆਰਾ ਸਿੰਘ ਸਭਾ ਦੀ ਪੈਂਤੀ ਸਾਲ ਦੇ ਕਰੀਬ ਸੇਵਾ ਕੀਤੀ। ਗੁਰੂ ਘਰ ਦੇ ਵਜ਼ੀਰ ਭਾਈ ਰਘਵੀਰ ਸਿੰਘ ਜੀ ਨੂੰ ਨਗਰ ਨਿਵਾਸੀਆਂ, ਰਿਸ਼ਤੇਦਾਰਾਂ ਨੇ ਨਮ ਅੱਖਾਂ ਦੇ ਨਾਲ ਵਿਦਾਇਗੀ ਦਿੱਤੀ। ਤਸਵੀਰਾਂ ਪਿੰਡ JABBOWAL ਦੀਆਂ ਦਿਖਾਉਂਦੇ ਹਾਂ। ਗੁਰੂ ਘਰ ਦੀ ਸੇਵਾ ਕਰਦੇ ਹੋਏ ਭਾਈ ਰਘਵੀਰ ਸਿੰਘ ਜੀ ਸੰਸਾਰ ਦੀ ਪੂਰੀ ਯਾਤਰਾ ਕਰਦੇ ਹੋਏ ਸੰਸਾਰ ਨੂੰ ਅਲਵਿਦਾ ਕਹਿ ਗਏ। ਪਿੰਡ JABBOWAL ਦੀਆਂ ਤਸਵੀਰਾਂ ਸਾਂਝੀਆਂ ਕਰਦੇ ਪਏ ਹਾਂ। ਗੁਰੂ ਘਰ ਦੇ ਵਜ਼ੀਰ ਭਾਈ ਰਘਵੀਰ ਸਿੰਘ ਜੀ, ਜਿਨ੍ਹਾਂ ਨੇ ਪੈਂਤੀ ਸਾਲ ਦੇ ਕਰੀਬ ਗੁਰਦੁਆਰਾ ਸਿੰਘ ਸਭਾ ਦੀ ਸੇਵਾ ਨਿਭਾਈ, ਸਵਾਸਾਂ ਦੀ ਪੂੰਜੀ ਪੂਰੀ ਹੁੰਦੇ ਸਾਰ ਸੰਸਾਰ ਤੋਂ ਵਿਦਾਇਗੀ ਲੈ ਰਹੇ ਹਨ। ਭਾਈ ਰਘਵੀਰ ਸਿੰਘ ਜੀ ਇਸ ਸੰਸਾਰ ਦੀ ਯਾਤਰਾ ਨੂੰ ਪੂਰੀ ਕਰਦੇ ਹੋਏ JABBOWAL ਨਗਰ ਨਿਵਾਸੀਆਂ ਤੇ ਰਿਸ਼ਤੇਦਾਰਾਂ ਨੇ ਨਮ ਅੱਖਾਂ ਦੇ ਨਾਲ ਭਾਈ ਰਘਵੀਰ ਸਿੰਘ ਜੀ ਨੂੰ ਵਿਦਾਇਗੀ ਦਿੱਤੀ। ਪਿੰਡ JABBOWAL ਦੀਆਂ ਤਸਵੀਰਾਂ ਦਿਖਾਉਂਦੇ ਪਏ ਹਾਂ। ਭਾਈ ਰਘਵੀਰ ਸਿੰਘ ਜੀ, ਜਿਨ੍ਹਾਂ ਨੇ ਗੁਰਦੁਆਰਾ ਸਿੰਘ ਸਭਾ ਦੀ ਪੈਂਤੀ ਸਾਲ ਦੇ ਕਰੀਬ ਵੱਡੀ ਸੇਵਾ ਨਿਭਾਈ। ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੀਆਂ ਹੋਈਆਂ ਸੰਗਤਾਂ ਗੁਰੂ ਘਰ ਦੇ ਵਜ਼ੀਰ ਪਿੰਡ JABBOWAL ਦੇ ਭਾਈ ਰਘਵੀਰ ਸਿੰਘ ਜੀ ਨੂੰ ਨਮ ਅੱਖਾਂ ਦੇ ਨਾਲ ਵਿਦਾਇਗੀ ਦੇ ਰਹੇ ਹਨ। ਸਵਾਸਾਂ ਦੀ ਪੂੰਜੀ ਖਤਮ ਹੋਣ ਉਪਰੰਤ ਅੱਜ ਸੰਸਕਾਰਾਂ ਦੇ ਵਾਸਤੇ JABBOWAL ਤੋਂ ਸੰਗਤਾਂ ਜਾ ਰਹੀਆਂ ਹਨ। ਸ਼ਮਸ਼ਾਨ ਘਾਟ ਦੇ ਲਈ JABBOWAL ਦੀਆਂ ਕਾਫੀ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਪਹੁੰਚੀਆਂ, ਨਮ ਅੱਖਾਂ ਦੇ ਨਾਲ ਵਿਦਾਇਗੀ।
ਉਹ ਉੱਧਰ ਰਹਿ ਗਿਆ ਮੇਰੇ ਨਾਲ ਡੱਬਾ। ਕੋਈ ਨਹੀਂ ਬਸ।
ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲੀਨ ਧਿਆਈ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੇ ਤਾਏ, ਸਭ ਥਾਈਂ ਹੋਣਾ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਣਾ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਠ ਦਰਸ਼ਨ ਦੀਦਾਰ ਦੀ ਸਾਧ ਸੰਗਤ ਬੋਲੋ ਜੀ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਟੀਆਂ, ਜੱਫੀਆਂ, ਥੱਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਬਹਾਦਰ ਸੰਘਰਸ਼ ਕੀਤਾ, ਤਿਨਾਂ ਪਿਆਰਿਆਂ ਸਤਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਸਾਧ ਸੰਗਤ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਛਕਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜੇ, ਕਿਨਾਰੇ ਨਚਾਏ, ਦੀਆਂ ਦੇਗਾਂ ਵਿੱਚ ਬੈਠੇ, ਤੇਰੇ ਭਾਣੇ ਨੂੰ ਮਿੱਠਾ ਮਿੱਠਾ ਕਰ ਮੰਨਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਇਆ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦੇ ਦਰਸ਼ਨ ਦਿਦਾਰਿਆਂ ਦਾ ਧਿਆਨ ਧਰ ਕੇ ਸਾਧ ਸੰਗਤ ਬੋਲੋ ਜੀ। ਵਾਹਿਗੁਰੂ ਜੀ। ਸਹਾਇ ਖਾਲਸੇ ਜੀ ਕੇ ਬੋਲ ਵਾਲੇ ਖਾਲਸਾ ਸਾਹਿਬ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ ਸੋਲ ਵਿਰਕ ਡਿਠੇ ਦੁਖ ਆਇਆ ਨਾਨਕ ਹਰ ਹੈ ਰੋਈ ਸਾਧ ਤੁਹਾਰਾ ਸਾਧ ਨਿਆਣੇ ਪਵਿੱਤਰ ਹੋਵੇ ਚੰਗਾ ਜਿਸ ਨਾਮ ਚੁੱਲ੍ਹੇ ਚੁੱਕੈ ਪਾਵੇ ਕਾਲ ਕੀ ਫਤਿਹ। ਸਾਡੇ ਗਿਆਨੀ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਦੇ ਅੰਤਮ ਸੰਸਕਾਰ ਤੇ ਸਾਰੀਆਂ ਸੰਗਤਾਂ ਹਾਜ਼ਰ ਹੋਈਆਂ। ਸਾਰੇ ਰਿਸ਼ਤੇਦਾਰਾਂ ਨੂੰ, ਨਗਰ ਦੀਆਂ ਸੰਗਤਾਂ ਨੂੰ ਬੇਨਤੀ ਆ ਕਿ ਚੌਦਾਂ ਤਰੀਕ ਦਿਨ ਸ਼ਨੀਵਾਰ ਨੂੰ ਅੰਤਮ ਅਰਦਾਸ ਹੋਣੀ ਆ। ਸਾਰੇ ਰਿਸ਼ਤੇਦਾਰਾਂ ਨੇ ਉਸ ਦਿਨ ਸਾਰਿਆਂ ਨੂੰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ। ਚੌਦਾਂ ਤਰੀਕ ਦਿਨ ਸ਼ਨੀਵਾਰ, ਉਸ ਦਿਨ ਸਾਰਿਆਂ ਨੂੰ ਦਰਸ਼ਨ ਦੇਣੇ ਜੀ। ਤੇ ਹੁਣ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਗੁਰੂ ਘਰ ਸਾਰੀਆਂ ਸੰਗਤਾਂ ਨੇ ਜਾਣਾ ਜੀ, ਉੱਥੇ ਅਰਦਾਸ ਬੇਨਤੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਘਰ ਦੇ ਵਜ਼ੀਰ ਭਾਈ ਰਘਵੀਰ ਸਿੰਘ ਜੀ ਪਿੰਡ JABBOWAL ਨੂੰ ਅਲਵਿਦਾ ਕਹਿ ਗਏ। ਸਵਾਸਾਂ ਦੀ ਪੂੰਜੀ ਪੂਰੀ ਕਰਦਿਆਂ ਹੋਇਆਂ ਗੁਰੂ ਘਰ ਦੇ ਵਜ਼ੀਰ ਗੁਰਦੁਆਰਾ ਸਿੰਘ ਸਭਾ ਦੇ ਹੈੱਡ ਗ੍ਰੰਥੀ ਸਾਹਿਬਾਨ JABBOWAL ਤੋਂ ਵਿਦਾਇਗੀ ਲੈ ਗਏ। ਸਵਾਸਾਂ ਦੀ ਪੂੰਜੀ ਪੂਰੀ ਕਰਦਿਆਂ ਹੋਇਆਂ ਪਰਿਵਾਰ ਨੂੰ, ਨਗਰ ਨੂੰ ਬਹੁਤ ਵੱਡਾ ਸਦੀਵੀ ਵਿਛੋੜਾ ਦੇ ਗਏ ਹਨ। ਸੱਚੇ ਪਾਤਸ਼ਾਹ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਵੱਡਾ ਬਲ ਬਖਸ਼ੇ, ਰਿਸ਼ਤੇਦਾਰਾਂ ਨੂੰ, ਸਕਿਆਂ ਸੰਬੰਧੀਆਂ, ਮਿੱਤਰਾਂ ਸੱਜਣਾਂ ਨੂੰ ਉਹਨਾਂ ਦੇ ਜਾਣ ਦੇ ਨਾਲ ਨਗਰ ਨੂੰ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਬਹੁਤ ਵੱਡੀਆਂ ਸੇਵਾਵਾਂ ਅਕਸਰ ਹੀ ਭਾਈ ਰਘਵੀਰ ਸਿੰਘ ਜੀ ਅੱਗੇ ਵੱਧ ਕੇ ਕਰਦੇ ਸਨ। ਕਿਸੇ ਵੀ ਤਰ੍ਹਾਂ ਦੀ ਸੇਵਾ ਦੀ ਗੱਲ ਹੋਣੀ ਜਾਂ ਪਾਠ ਆਰੰਭ ਕਰਵਾਉਣੇ ਜਾਂ ਪਾਠੀ ਸਾਹਿਬਾਨਾਂ ਦੀਆਂ ਜਾਣਕਾਰੀਆਂ ਲੈਣੀਆਂ ਤੇ ਭਾਈ ਰਘਵੀਰ ਸਿੰਘ ਜੀ ਨੇ ਮੋਹਰੇ ਹੋ ਕੇ ਅਕਸਰ ਹੀ ਸਾਰਿਆਂ ਦੇ ਜਿਹੜੇ ਪੱਕੇ ਰੇਂਜ ਆ ਉਹ ਕਰਦੇ ਨੇ। ਨਗਰ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਚਿੰਤਾ ਨਹੀਂ ਹੁੰਦੀ ਸੀ। ਭਾਈ ਰਘਵੀਰ ਸਿੰਘ ਜੀ ਦੇ ਜਾਣ ਦੇ ਨਾਲ ਨਗਰ ਨੂੰ ਵੀ ਬਹੁਤ ਵੱਡਾ ਘਾਟਾ ਪਿਆ, ਪਰਿਵਾਰ ਨੂੰ ਵੀ ਬਹੁਤ ਵੱਡਾ ਘਾਟਾ ਪਿਆ। ਨਗਰ ਨਿਵਾਸੀਆਂ ਨੇ, ਮਹੱਲਾ ਵਾਸੀਆਂ ਨੇ, ਸਾਰੇ ਹੀ ਰਿਸ਼ਤੇਦਾਰਾਂ ਨੇ ਬੜੀ ਨਮ ਅੱਖਾਂ ਦੇ ਨਾਲ ਭਾਈ ਰਘਵੀਰ ਸਿੰਘ ਜੀ ਨੂੰ ਵਿਦਾਇਗੀ ਦਿੱਤੀ। ਸੱਚੇ ਪਾਤਸ਼ਾਹ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਸਥਾਨ ਬਖਸ਼ੇ।
ਸੱਚਾ ਘਰ ਸੱਚੜਾ ਸੇਵੀਐ, ਸੱਚ ਖਰਾ ਸੱਚ ਖਰਾ ਸਚਿਆਰੁ ਕੂੜ ਲਭ ਜਾ ਥਾਇ ਨਾ ਪਾਸੀ, ਪੱਕੈ ਲਹਿ ਨ ਠਾਉ। ਅੰਤਰ ਆਉ ਨਾਵੈ ਸੋ ਕਹੀਐ, ਜਿਉ ਸੁੰਜੈ ਕਰ ਕਾਉ। ਜੰਮਣ ਮਰਨ ਵੱਡਾ ਵਿਛੋੜਾ, ਬਿਨਸੈ ਜਗ ਸਵਾਏ। ਲਭ ਧੰਦੈ ਮਾਇਆ ਜਗਤ ਭੁਲਾਇਆ, ਕਾਲ ਖੜਾ ਰੁਆਏ। ਬਾਬਾ ਆਵੋ ਭਾਈਓ ਗਲ ਮਿਲਹਿ, ਮਿਲ ਮਿਲ ਦੇਹ ਅਸੀਸਾਹੇ। ਬਾਬਾ ਸਚੜਾ ਮੇਲ ਨਾ ਚੁਕਈ, ਪ੍ਰੀਤਮ ਕੀਆ ਦੇ ਅਸੀਸਾਹੇ। ਅਸੀਸਾਂ ਦੇਵਹੁ ਭਗਤ ਕਰੇ ਵਹੁ, ਮਿਲਿਆ ਕਾ ਕਿਆ ਮਿਲੋ। ਇਕ ਭੂਲੇ ਨਾਵੋ ਇਹੋ ਥਾਵੋ, ਗੁਰ ਸਬਦੀ ਸੱਚ ਖਿਲੋ। ਜਗ ਮਾਰਗ ਨਹੀਂ ਜਾਣਾ, ਸ਼ਬਦ ਸਮਾਣਾ, ਜੁਗ ਜੁਗ ਸਾਚਾ ਵਿਸੇ।
ਪਿੰਡ ਸਭ ਓ ਨਾਨਕ ਸਭ
ਕੋਈ ਨਾਮ ਨ ਜਾਣੈ ਮੇਰਾ ਵਾਹਿਗੁਰੂ।
ਗੱਜ ਕੇ ਆਖਣਾ ਜੀ ਸਤਨਾਮ ਵਾਹਿਗੁਰੂ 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 ਜੀ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾਂ ਕੋ ਵਿਘਨ ਨ ਕੋ ਲਾਗੈ, ਜਾਂ ਕੀ ਪ੍ਰਭ ਆਗੇ ਅਰਦਾਸ।
ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲੀਨ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਇ। ਸਭ ਥਾਈਂ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।